ਰਾਤ ਨੂੰ ਪੁਲਿਸ ਗਾਲਾਂ ਕੱਢ ਰਹੀ ਹੈ ਤੇ ਤੜਕੇ ਉਹੀ ਪੁਲਿਸ ਚਾਹ ਮੰਗੀ ਜਾਂਦੀ ਹੈ ਵੀ ਬਾਬਾ ਸਾਨੂੰ ਚਾਹ ਬਣਾ ਕੇ ਦੇ ਦੇ। ਇਹ ਪਹਿਲਾਂ ਤਾਂ ਇਹਦੇ ਰਾਤ ਨੂੰ ਤੁਸੀਂ ਬਚੇ ਕਿਵੇਂ ਉਹਦੇ, ਪਹਿਲਾਂ ਤਾਂ ਇਹ ਦੱਸੋ।
ਤੜਕੇ ਮੈਂ 3 ਵਜੇ ਨਿਕਲਿਆ, 4 ਦਾ ਟਾਈਮ ਸੀ ਉਦੋਂ। ਉਹ ਮੈਨੂੰ ਆਂਹਦੇ, ਬਾਬਾ ਸਾਨੂੰ ਚਾਹ ਪਿਆ ਦੇ। ਮੈਂ ਯਾਰ ਮੈਂ ਤਾਂ ਵੀ ਡਾਂਗਾਂ ਮਾਰਦੇ ਨੇ, ਤੁਹਾਨੂੰ ਚਾਹ ਪਿਆਈਏ। ਅਖੇ ਬਾਬਾ ਤੁਹਾਡੇ ਪੁੱਤ ਹੈ। ਮੈਂ ਆਖਿਆ ਵੀ ਸਾਡੇ ਪੁੱਤ ਨਹੀਂ ਤੁਸੀਂ ਬਣਦੇ, ਸਾਡੇ ਪੁੱਤ ਬਣੋ ਤਾਂ ਫਿਰ ਗੱਲਾਂ ਕਰੀਆਂ ਸੀ। ਮੈਂ ਆਖਿਆ ਵੀ ਤੁਹਾਡੇ ਨੇੜੇ ਅਸੀਂ ਨਹੀਂ, ਸਾਡਾ ਹੀ ਖਾ ਕੇ ਸਾਨੂੰ ਕੁੱਟੀ ਜਾਂਦੇ ਹੋ ਤੁਸੀਂ।
ਲੁੱਟਣ ਵੱਲ ਵੱਧ ਧਿਆਨ ਸੀ ਹੈ ਉਹਨਾਂ ਦਾ।
ਲੁੱਟਣ ਵੱਲ ਨਹੀਂ ਬਾਹਲਾ ਧਿਆਨ ਸੀ ਪੁਲਿਸ ਦਾ। ਐਂ ਆਂਹਦੇ ਸੀ ਵੀ ਅਸੀਂ ਲੁੱਟ ਲਈਏ ਇਹਨਾਂ ਨੂੰ। ਵੀ ਉਹ ਤਾਂ ਆਂਹਦੇ ਇਹਨਾਂ ਵੀ ਮੈਂ ਕਿਹਾ ਇਹ ਭੰਨਣਗੇ ਹੁਣ ਆਪਾਂ ਨੂੰ ਸਿੱਟਣਗੇ। ਮੈਂ ਕਿਹਾ ਤੁਸੀਂ ਆਪ ਤੇ ਨਾ ਖੜੇ ਰਹੋ, ਕੁਛ ਨਹੀਂ ਹੁੰਦਾ ਗਾ, ਆਪਾਂ ਟਰਾਲੀ ਦੇ ਨਾਲ ਲਾ ਕੇ ਖੜ੍ਹ ਜਾਓ, ਜੇ ਬਾਹਲਾ ਕਰਨਗੇ ਫਿਰ ਫੜ ਹੀ ਲੈਣਗੇ ਹੋਰ।
ਉੱਥੇ ਹਰ ਇੱਕ ਬੰਦੇ ਦਾ ਸਮਾਨ ਲੁੱਟਿਆ ਗਿਆ ਜੀ ਪੁਲਿਸ ਵਾਲਿਆਂ ਵੱਲੋਂ। ਪੁਲਿਸ ਵਾਲੇ ਆਹ ਕੁਛ ਕਰਨਗੇ ਮੈਂ ਪਹਿਲੀ ਵਾਰੀ ਜ਼ਿੰਦਗੀ 'ਚ ਦੇਖਿਆ। ਇਹਨੇ ਕੋਈ ਉੱਥੇ ਚੰਗੀ ਚੀਜ਼ ਨਹੀਂ ਕਿਸਾਨਾਂ ਦੀ ਛੱਡੀ। ਮੇਥੋਂ ਖੁਦ ਉਹਨਾਂ ਨੇ 4-5 ਹਜ਼ਾਰ ਰੁਪਈਆ ਮੇਰਾ ਜਿਹੜਾ ਮੇਥੋਂ ਸੀਗਾ, ਪਹਿਲਾਂ ਮੇਥੋਂ ਪੈਸੇ ਫੜੇ ਇਹਨਾਂ ਨੇ। ਨਾ ਕਿਸੇ ਕਿਸਾਨ ਦਾ ਕੋਈ ਚੰਗਾ ਕੰਬਲ ਛੱਡਿਆ। ਉਹ ਹੁਣ ਵੀ ਵੀਡੀਓ ਸਾਹਮਣੇ ਆਈ ਜਾਂਦੀਆਂ ਪੁਲਿਸ ਵਾਲਿਆਂ ਦੀਆਂ ਗੱਡੀਆਂ ਦੇ ਵਿੱਚ ਕੀ ਕੀ ਕਿਸਾਨਾਂ ਦਾ ਸਮਾਨ ਗਿਆ ਗਾ। ਡੱਲੇਵਾਲ ਸਾਹਿਬ ਦੀ ਵੱਡੀ ਭੈਣ ਆ ਜਿਹੜੀ, ਉਹਦੇ ਖੁਦ ਇੱਕ ਅਫਸਰ ਨੇ ਥੱਪੜ ਮਾਰਿਆ।
ਤੁਸੀਂ ਕੋਲੇ ਸੀ ਉਦੋਂ?
ਮੈਂ ਉਸ ਟਾਈਮ ਇਹਨੂੰ ਲੈ ਕੇ ਲੰਘ ਰਹੇ ਸੀ, ਮੈਂ ਦੇਖ ਰਿਹਾ ਸੀਗਾ ਵੀ ਕੀ ਕੁਛ ਹੋਈ ਜਾਂਦਾ ਕਿਸਾਨਾਂ ਦਾ। ਸਾਡੀ ਗੱਡੀ ਪੂਰੀ ਭੰਨ ਦਿੱਤੀ ਗਈ। ਤਾਂ ਉਹਨਾਂ ਨੇ ਗੱਡੀ ਭੰਨ ਕੇ ਇਹ ਗੱਲ ਆਖੀ ਆ ਕਿ ਇੱਥੇ ਤੁਸੀਂ ਗੰਦ ਪਾਇਆ ਜੇ ਤਾਂ ਇਸ ਤੋਂ ਵੀ ਭੈੜਾ ਹਾਲ ਤੁਹਾਡਾ ਹੋਊਗਾ, ਪਰ ਟੀਮ ਸਾਡੀ ਕਿਤੇ ਨਹੀਂ ਗਈ। ਮੈਂ ਉਸ ਟੀਮ ਦੇ ਵਿੱਚ ਸੇਵਾ ਕਰਦਾ ਸੀ, ਤਾਂ ਮੇਰੀ ਮਹਾਰਾਜ ਕੋਲ ਵੀ ਡਿਊਟੀ ਲੱਗੀ ਸੀ। ਤਾਂ ਜਿਹੜੀਆਂ ਵੀ ਨੁਕਸਾਨ ਆ ਉਹ ਸਾਡੀ ਟੀਮ ਦਾ ਘੱਟੋ ਘੱਟ ਮੇਰਾ ਖਿਆਲ ਆ ਵੀ ਅੱਜ ਇਸ ਅੰਦੋਲਨ ਦੇ ਵਿੱਚ ਜਿਹੜਾ ਲੱਖਾਂ ਰੁਪਈਏ ਦਾ ਨੁਕਸਾਨ ਹੋ ਗਿਆ, ਲੱਖਾਂ ਰੁਪਈਏ ਦੀਆਂ ਦਵਾਈਆਂ ਨੇ ਰੋੜ ਦਿੱਤੀਆਂ ਸਾਡੀਆਂ। ਤਾਂ ਇਹਨਾਂ ਨੇ ਸਭ ਤੋਂ ਪਹਿਲਾਂ ਮੀਡੀਆ ਲਾਇਆ ਉੱਥੇ ਪਾਲਕੀ ਸਾਹਿਬ ਦੇ ਅੱਗੇ। ਇਹਨਾਂ ਨੂੰ ਪਤਾ ਸੀਗਾ ਵੀ ਜੇ ਇੱਥੇ ਕੋਈ ਗਲਤੀ ਹੋ ਗਈ ਤਾਂ ਦੇਣੀਆਂ ਪੈਣਗੀਆਂ ਸਾਨੂੰ। ਪੰਜ ਸਿੰਘ ਇਹ ਲੈ ਕੇ ਆਏ, ਪਤਾ ਨਹੀਂ ਵੀ ਉਹ ਕਿੱਥੋਂ ਲੈ ਕੇ ਆਏ ਸੀ। ਪਹਿਲੀ ਗੱਲ ਤਾਂ ਮੈਂ ਇਹ ਕਹਿਣਾ ਗਾ ਵੀ ਜਦੋਂ ਚਾਹੇ ਉਹ ਜਪਜੀ ਸਾਹਿਬ ਦੀ ਪੋਥੀ ਸੀ, ਅਖੰਡ ਬਾਣੀ ਚੱਲ ਰਹੀ ਸੀ, ਅਖੰਡ ਪਾਠ ਸਾਹਿਬ ਚੱਲ ਰਹੇ ਸੀਗੇ, ਭੋਗ ਪਾ ਕੇ ਅਸੀਂ ਮਹਾਰਾਜ ਦਾ ਜਿਹੜਾ ਸੁੱਖ ਆਸਣ ਕਰਕੇ ਲਿਜਾ ਸਕਦੇ ਸੀ, ਪਰ ਇਹਨਾਂ ਨੇ ਅਖੰਡ ਪਾਠ ਸਾਹਿਬ ਦਾ ਜਿਹੜਾ ਖੰਡਨ ਕੀਤਾ।
ਤੇ ਟਰਾਲੀਆਂ ਤਾਂ ਇਹ ਬਈ ਜਦੋਂ ਲੋਕਾਂ ਨੇ ਕੰਮ ਆ ਤੇ ਲੋਕਾਂ ਦੀਆਂ ਟਰਾਲੀਆਂ ਦੇਣੀਆਂ ਚਾਹੀਦੀਆਂ ਇਹਨਾਂ ਨੂੰ। ਜਦੋਂ ਇਹਨਾਂ ਨੇ ਖਿਲਾਰ ਪਾਇਆ, ਆਪਾਂ ਕਿਹੜਾ ਪਾਇਆ? ਆਪਾਂ ਤਾਂ ਬੈਠੇ ਸਾਂ ਮੌਜ ਨਾਲ। ਆਪਾਂ ਨੂੰ ਇਹ ਗੱਲ ਆਂਹਦੇ ਵੀ ਤੁਹਾਨੂੰ 2 ਦਿਨ ਦਿੱਤੇ ਜਾਂ ਇੱਕ ਦਿਨ ਦਿੱਤਾ ਵੀ ਆਪਦਾ ਸਮਾਨ ਇਕੱਠਾ ਕਰ ਲਓ, ਤੇ ਲੋਕ ਆਪਦਾ ਕਰ ਲੈਂਦੇ।
ਤੁਸੀਂ ਜੁੜੇ ਹੋ akhar ਦੇ ਨਾਲ। ਕਿਸਾਨੀ ਧਰਨਾ ਜਿਹੜਾ ਚੁਕਾਇਆ ਗਿਆ ਬਾਰਡਰ ਤੋਂ, ਉਹਨੂੰ ਕਾਫੀ ਦਿਨ ਹੋ ਚੁੱਕੇ ਆ, ਪਰ ਉਹਦੇ ਬਾਵਜੂਦ ਵੀ ਹਜੇ ਤੱਕ ਕਦੇ ਕਿਸੇ ਦੀ ਕੋਈ ਟਰਾਲੀ ਨਹੀਂ ਲੱਭ ਰਹੀ, ਕਦੇ ਹੋਰ ਸਮਾਨ, ਬਹੁਤ ਕੁਛ ਅਜਿਹਾ ਜਿਹਨੂੰ ਛੱਡਿਆ ਨਹੀਂ ਜਾ ਸਕਦਾ, ਜਿਹਨੂੰ ਭੁੱਲ ਕੇ ਅੱਗੇ ਨਹੀਂ ਵਧਿਆ ਜਾ ਸਕਦਾ। ਮੇਰੇ ਨਾਲ ਗੱਲਬਾਤ ਕਰਨ ਦੇ ਲਈ ਕੁਲਦੀਪ ਸਿੰਘ ਬੁੱਟਰ ਨੇ ਤੇ ਉਹਨਾਂ ਦੇ ਪਿੰਡ ਦੇ ਹੋਰ ਲੋਕ ਨੇ, ਪਿੰਡ ਬੁੱਟਰ ਸ਼ਰੀਂਹ ਬੈਠੇ ਆ। ਇਹਨਾਂ ਤੋਂ ਮੈਂ ਇਹ ਵੀ ਸਮਝਦਾ ਵੀ ਜਦੋਂ ਇਹਨਾਂ ਨੂੰ ਫੜਿਆ ਤਾਂ ਉੱਥੇ ਕੀ ਕੁਛ ਹੋਇਆ, ਉਸ ਰਾਤ ਸਾਰੇ ਕੀ ਕੁਛ ਹੁੰਦਾ, ਕੀ ਆ, ਕਿਵੇਂ ਕਿਵੇਂ ਹੁੰਦਾ। ਸਤਿ ਸ਼੍ਰੀ ਅਕਾਲ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਹਾਡੀ ਡਿਊਟੀ ਕਿੱਥੇ ਸੀ ਬਾਈ?
ਮੈਂ ਉਸ ਟਾਈਮ ਮਹਾਰਾਜ ਦੀ ਤਾਬਿਆ 'ਚ ਬੈਠਾ ਸੀਗਾ ਜੀ। ਪਹਿਲਾਂ ਇੱਕ ਬੀਬੀ ਰੋਲ 'ਤੇ ਬੈਠੀ ਸੀਗੀ, 8 ਵਜੇ ਉਹਨੂੰ ਉਠਾ ਕੇ ਮੈਂ ਤਾਬਿਆ 'ਚ ਬੈਠਾ ਸੀ। ਤਾਂ 8:45 ਵਜੇ, 8:30 ਹਮਲਾ ਜਿਹੜਾ ਸਰਕਾਰ ਪੁਲਿਸ ਜਿਹੜਾ ਪ੍ਰਸ਼ਾਸਨ ਕਰਦਾ। ਤਾਂ ਜਦੋਂ ਮੈਨੂੰ ਪਤਾ ਲੱਗਿਆ ਵੀ ਬਹੁਤ ਜ਼ਿਆਦਾ ਫੋਰਸ ਇੱਧਰੋਂ ਪੂਰਾ ਮੰਨ ਲਓ ਗਾਲਾਂ ਦੁੱਪੜ ਕੱਢਦੇ, ਖੜਕਾ ਕਰਦੇ, ਡਰਾਉਂਦੇ ਲੋਕਾਂ ਨੂੰ, ਇੱਕ ਮੰਨ ਲਓ ਪ੍ਰਭਾਵ ਪਾਉਂਦੇ ਲੋਕਾਂ 'ਤੇ ਆ ਰਹੇ ਸੀਗੇ। ਅਤੇ ਮੈਂ ਬਿਲਕੁਲ ਅਡੋਲ ਸੀ, ਮੈਂ ਆਪਦਾ ਗੁਰਬਾਣੀ ਪੜ੍ਹੀ ਗਿਆ। ਤਾਂ ਇਹਨਾਂ ਨੇ ਸਭ ਤੋਂ ਪਹਿਲਾਂ ਮੀਡੀਆ ਲਾਇਆ ਉੱਥੇ ਪਾਲਕੀ ਸਾਹਿਬ ਦੇ ਅੱਗੇ। ਇਹਨਾਂ ਨੂੰ ਪਤਾ ਸੀਗਾ ਵੀ ਜੇ ਇੱਥੇ ਕੋਈ ਗਲਤੀ ਹੋ ਗਈ ਤਾਂ ਦੇਣੀਆਂ ਪੈਣਗੀਆਂ ਸਾਨੂੰ। ਤਾਂ ਪੂਰਾ ਇਹਨਾਂ ਨੇ ਮੀਡੀਆ ਲਾ ਤਾ। ਤਾਂ ਪੰਜ ਸਿੰਘ ਇਹ ਲੈ ਕੇ ਆਏ, ਪਤਾ ਨਹੀਂ ਵੀ ਉਹ ਕਿੱਥੋਂ ਲੈ ਕੇ ਆਏ ਸੀ। ਇਹ ਤਾਂ ਕਹਿੰਦੇ ਵੀ ਖਨੌਰੀ ਗੁਰਦੁਆਰਾ ਸਾਹਿਬ ਤੋਂ ਅਸੀਂ ਲੈ ਕੇ ਆਏ ਹਾਂ। ਤਾਂ ਉਹ ਪੰਜਾਂ ਸਿੰਘਾਂ ਨੇ ਆ ਕੇ, ਪਹਿਲੀ ਗੱਲ ਤਾਂ ਮੈਂ ਇਹ ਕਹਿਣਾ ਗਾ ਵੀ ਜਦੋਂ ਚਾਹੇ ਉਹ ਜਪਜੀ ਸਾਹਿਬ ਦੀ ਪੋਥੀ ਸੀ, ਅਖੰਡ ਬਾਣੀ ਚੱਲ ਰਹੀ ਸੀ, ਅਖੰਡ ਪਾਠ ਸਾਹਿਬ ਚੱਲ ਰਹੇ ਸੀਗੇ, ਤਾਂ ਅਖੰਡ ਪਾਠ ਸਾਹਿਬ ਇਹਨਾਂ ਨੇ ਖੰਡਨ ਕੀਤਾ। ਭੋਗ ਪਾ ਕੇ ਅਸੀਂ ਮਹਾਰਾਜ ਦਾ ਜਿਹੜਾ ਸੁੱਖ ਆਸਣ ਕਰਕੇ ਲਿਜਾ ਸਕਦੇ ਸੀ, ਪਰ ਇਹਨਾਂ ਨੇ ਅਖੰਡ ਪਾਠ ਸਾਹਿਬ ਦਾ ਜਿਹੜਾ ਖੰਡਨ ਕੀਤਾ। ਤਾਂ ਪੰਜ ਸਿੰਘਾਂ ਨੇ ਆ ਕੇ ਮੈਨੂੰ ਕਿਹਾ ਕਿ ਬਾਬਾ ਜੀ ਬੇਨਤੀ ਆ ਵੀ ਆਪਾਂ ਮਹਾਰਾਜ ਦੀ ਬੇਅਦਬੀ ਨਹੀਂ ਕਰਾਉਣੀ, ਪ੍ਰਸ਼ਾਸਨ ਬਹੁਤ ਮੰਨ ਲਓ ਵੀ ਗਲਤ ਰਾਹਾਂ 'ਤੇ ਤੁਰ ਪਿਆ, ਤਾਂ ਆਪਾਂ ਨੂੰ ਮਹਾਰਾਜ ਨੂੰ ਸੇਫ ਜਗ੍ਹਾ 'ਤੇ ਲਿਜਾਣਾ ਪਊਗਾ ਅਤੇ ਸਾਨੂੰ ਤੁਸੀਂ ਜਗ੍ਹਾ ਦਿਓ, ਅਸੀਂ ਤਾਬਿਆਂ 'ਚ ਬੈਠ ਕੇ ਮਹਾਰਾਜ ਦਾ ਸੁੱਖ ਆਸਣ ਕਰਕੇ ਅਰਦਾਸਾਂ ਸੋਧ ਕੇ ਇੱਥੋਂ ਲੈ ਕੇ ਜਾਣਾ ਆਪਾਂ, ਤੁਸੀਂ ਸਾਡੇ ਨਾਲ ਚੱਲੋਗੇ। ਤਾਂ ਜਦੋਂ ਪੰਜਾਂ ਸਿੰਘਾਂ ਨੇ ਕਹਿ ਤਾ ਫਿਰ ਆਪਾਂ ਕਿੱਦਾਂ ਮੋੜ ਸਕਦੇ ਹਾਂ। ਮੈਂ ਪਿੱਛੇ ਹਟ ਗਿਆ ਤਾਂ ਉਹਨਾਂ ਨੇ ਮਹਾਰਾਜ ਦਾ ਸੁੱਖ ਆਸਣ ਕਰਕੇ ਅਤੇ ਅਰਦਾਸ ਕਰਕੇ ਮਹਾਰਾਜ ਦੀ ਉੱਥੋਂ ਚਾਲੇ ਮਾਰਤੇ। ਜਿਹੜਾ ਅਫਸਰ ਸੀਗਾ ਗਾ, ਉਹ ਬਹੁਤ ਲੰਬੇ ਕੱਦ ਦਾ ਅਫਸਰ ਸੀਗਾ ਗਾ, ਉਹਨੇ ਮੈਨੂੰ ਕਿਹਾ ਵੀ ਤੁਸੀਂ ਬਾਬਾ ਜੀ ਸਾਡੇ ਨਾਲ ਜਾਓਗੇ, ਮਹਾਰਾਜ ਨੂੰ ਸਤਿਕਾਰ ਨਾਲ ਲੈ ਕੇ ਜਾਵਾਂਗੇ। ਤਾਂ ਜਦੋਂ ਪਾਲਕੀ ਸਾਹਿਬ ਦੇ ਕੋਲ ਆਉਂਦੇ ਆ ਤਾਂ ਉਹ ਵੀਡੀਓ ਅੱਜ ਵੀ ਰਿਕਾਰਡ ਉਹ ਪਿਆ ਗਾ। ਤਾਂ ਇਹਨਾਂ ਨੇ ਮੈਨੂੰ ਉਸ ਗੱਡੀ ਦੇ ਵਿੱਚ ਨਹੀਂ ਵੜਨ ਦਿੱਤਾ ਗਾ, ਮੈਨੂੰ ਵੱਖਰੀ ਜਿਪਸੀ ਦੇ ਵਿੱਚ ਇਹਨਾਂ ਨੇ ਬਿਠਾਇਆ। ਤਾਂ ਜਦੋਂ ਮੈਨੂੰ ਇਹ ਘੱਟੋ ਘੱਟ 150 ਪੁਲਿਸ ਵਾਲਾ ਜਦੋਂ ਲੈ ਕੇ ਮੈਨੂੰ ਜਾ ਰਿਹਾ ਸੀ, ਤਾਂ ਮੈਂ ਉੱਥੇ ਜਿਹੜਾ ਕੁਛ ਦੇਖਿਆ, ਮੈਂ ਖੁਦ ਹੈਰਾਨ ਸੀਗਾ ਗਾ ਵੀ ਯਾਰ ਆਹ ਕੁਛ ਹੋਈ ਜਾਂਦਾ ਲੋਕਾਂ ਨਾਲ।
ਕਿਵੇਂ ਕੀ ਦੇਖ ਰਹੇ?
ਉੱਥੇ ਹਰ ਇੱਕ ਬੰਦੇ ਦਾ ਸਮਾਨ ਲੁੱਟਿਆ ਗਿਆ ਜੀ ਪੁਲਿਸ ਵਾਲਿਆਂ ਵੱਲੋਂ। ਪੁਲਿਸ ਵਾਲੇ ਆਹ ਕੁਛ ਕਰਨਗੇ ਮੈਂ ਪਹਿਲੀ ਵਾਰੀ ਜ਼ਿੰਦਗੀ 'ਚ ਦੇਖਿਆ। ਤਾਂ ਪੁਲਿਸ ਵਾਲੇ ਨੇ ਕੋਈ ਉੱਥੇ ਚੰਗੀ ਚੀਜ਼ ਨਹੀਂ ਕਿਸਾਨਾਂ ਦੀ ਛੱਡੀ। ਮੇਥੋਂ ਖੁਦ ਉਹਨਾਂ ਨੇ 4-5 ਹਜ਼ਾਰ ਰੁਪਈਆ ਮੇਰਾ ਜਿਹੜਾ ਮੇਥੋਂ ਸੀਗਾ, ਪਹਿਲਾਂ ਮੇਥੋਂ ਪੈਸੇ ਫੜੇ ਇਹਨਾਂ ਨੇ।
ਅੱਛਾ,
ਹਾਂਜੀ, ਤਾਂ ਇਹਨਾਂ ਨੇ ਨਾ ਕਿਸੇ ਕਿਸਾਨ ਦਾ ਕੋਈ ਚੰਗਾ ਕੰਬਲ ਛੱਡਿਆ। ਉਹ ਹੁਣ ਵੀ ਵੀਡੀਓ ਸਾਹਮਣੇ ਆਈ ਜਾਂਦੀਆਂ ਪੁਲਿਸ ਵਾਲਿਆਂ ਦੀਆਂ ਗੱਡੀਆਂ ਦੇ ਵਿੱਚ ਕੀ ਕੀ ਕਿਸਾਨਾਂ ਦਾ ਸਮਾਨ ਗਿਆ ਗਾ। ਤਾਂ ਬੀਬੀਆਂ ਨੂੰ ਵੀ ਉੱਥੇ ਅਫਸਰਾਂ ਵੱਲੋਂ ਗਾਲਾਂ ਕੱਢੀਆਂ ਗਈਆਂ। ਡੱਲੇਵਾਲ ਸਾਹਿਬ ਦੀ ਵੱਡੀ ਭੈਣ ਆ ਜਿਹੜੀ, ਉਹਦੇ ਖੁਦ ਇੱਕ ਅਫਸਰ ਨੇ ਥੱਪੜ ਮਾਰਿਆ।
ਤੁਸੀਂ ਕੋਲੇ ਸੀ ਉਦੋਂ?
ਮੈਂ ਉਸ ਟਾਈਮ ਇਹਨੂੰ ਲੈ ਕੇ ਲੰਘ ਰਹੇ ਸੀ, ਮੈਂ ਦੇਖ ਰਿਹਾ ਸੀਗਾ ਵੀ ਕੀ ਕੁਛ ਹੋਈ ਜਾਂਦਾ ਕਿਸਾਨਾਂ ਨਾਲ ਜੀ।
ਬਾਈ ਹੋਰੇ ਤੁਹਾਡੇ ਪਿੰਡ ਦੇ ਹੀ ਆ? ਇਹ ਪਿੰਡ ਦੇ ਆ।
ਹਾਂਜੀ, ਆਪਣੇ ਪਿੰਡ ਦੇ।
ਜਿਹੜੀ ਆਪਾਂ ਨੂੰ ਆਹ ਕੈਮਰਾ ਸ਼ੁਰੂ ਹੋਣ ਤੋਂ ਪਹਿਲਾਂ ਇਹਨਾਂ ਨੇ ਗੱਲ ਦੱਸੀ ਸੀ ਵੀ ਰਾਤ ਨੂੰ ਜਿਹੜੀ ਪੁਲਿਸ ਗਾਲਾਂ ਕੱਢ ਰਹੀ ਸੀ, ਠੀਕ ਹੈ, ਰਾਤ ਨੂੰ ਪੁਲਿਸ ਗਾਲਾਂ ਕੱਢ ਰਹੀ ਹੈ ਤੇ ਤੜਕੇ ਉਹੀ ਪੁਲਿਸ ਚਾਹ ਮੰਗੀ ਜਾਂਦੀ ਹੈ ਵੀ ਬਾਬਾ ਸਾਨੂੰ ਚਾਹ ਬਣਾ ਕੇ ਦੇ ਦੇ। ਇਹ ਪਹਿਲਾਂ ਤਾਂ ਇਹਦੇ ਰਾਤ ਨੂੰ ਤੁਸੀਂ ਬਚੇ ਕਿਵੇਂ ਉਹਦੇ, ਪਹਿਲਾਂ ਤਾਂ ਇਹ ਦੱਸੋ।
ਬਸ ਅਸੀਂ ਬਾਹਰ ਡਾਲਿਆ ਅੰਦਰੋਂ, ਅੰਦਰ ਇਹ ਬਾਹਰ ਨਿਕਲਣ ਨੂੰ ਕਰਦੇ, ਮੈਂ ਆਖਿਆ ਮੈਂ ਅੰਦਰ ਵੜ ਜਾਓ ਤੇ ਆਪਣੇ ਹੋਰ ਵੀ ਸੀ, 5 ਜਣੇ ਸੀ ਅਸੀਂ, ਇੱਕ ਡਰਾਈਵਰ ਵੀ ਸਾਡੇ ਨਾਲ ਬੱਸ ਗੱਡੀ ਵਾਲਾ, ਉਹ ਵਾਲਾ ਵੀ ਹੈ ਕਿ ਮੈਨੂੰ ਕਿ ਬਾਬਾ ਬਚਾ ਲਾ ਇੱਥੇ।
ਇਕੱਠੇ ਸੀਗੇ ਤੁਸੀਂ ਉੱਥੇ ਦੋਨੇ?
ਮੈਂ ਵੀ ਆ ਜਾ ਅੰਦਰ ਵੜ ਜਾਓ ਤੇ ਅੰਦਰ ਮੈਂ ਆਪੇ ਬਾਹਰ ਡਾਤਾ, ਅੰਦਰ ਬਹਿ ਗਏ। ਯਾਰ ਇਹ ਕਿ ਪਿਸ਼ਾਬ, ਮੈਂ ਕਿਹਾ ਪਿਸ਼ਾਬ ਕਰਨ ਜਾਣਾ, ਯਾਰ ਪਿਸ਼ਾਬ ਵੀ ਅਸੀਂ ਤਾਂ ਅੰਦਰ ਹੀ ਕਰਾਂਗੇ। ਮੈਂ ਕਿਹਾ ਡਰਦੇ ਕਿਉਂ ਤੁਸੀਂ ਕਰਿਓ ਬਾਹਰ, ਇਹ ਨਾ ਗਏ। ਮੁੜ ਕੇ ਇੱਕ SSP ਸੀ ਕਨੀ ਕੀ ਸੀ, ਉਹ ਬੁੜੀ ਜਿਹੜੀ ਸੀ ਜ਼ਿਆਦੇ ਬੋਲਦੀ ਸੀ, ਵੱਡੀ ਕੱਦ ਸੀ, ਮੈਂ ਬਾਰੀ ਦੇ ਉਹਦੇ ਵਿੱਚ ਦੀ ਵੇਖਿਆ। ਉਹਨੇ ਜਣੇ ਨਾ ਉਹ ਆਰੀ ਇਹਨਾਂ ਨੂੰ ਮਲੰਗਾਂ ਤੋਂ ਕੰਜਰਾਂ ਤੋਂ ਖੋਲੋ ਸਾਰਾ ਕੁਛ, ਇਹਨੇ ਸਿਲੰਡਰ ਚੱਕੋ, ਪੈਸਾ ਖੋਲੋ ਸਾਰਾ, ਤੰਬੂ ਸਾਹਮਣੇ ਸਾਡੇ ਲੰਗਰ ਸੀਗਾ, ਮੈਂ ਆਪ ਚੱਕਦੇ ਵੇਖਿਆ ਉਹਨਾਂ ਦਾ ਸਾਰਾ ਸਮਾਨ।
ਲੰਗਰ 'ਚ ਕੀ ਕਰਿਆ ਉਹਨਾਂ ਨੇ?
ਲੰਗਰ 'ਚ ਉਹਨੇ ਜਿਹੜਾ ਦੁੱਧ ਸੀ ਉਹ ਵੀ ਪੀ ਗਏ। ਅਸੀਂ ਪਹਿਲਾਂ 2-2.5 ਕਿੱਲੋ ਦੁੱਧ ਉਹਨਾਂ ਨੂੰ ਲਿਆ ਕੇ ਰੱਖੀ ਬੈਠੇ ਸੀ, ਸਾਰਾ ਦੁੱਧ ਪੀ ਗਏ। ਜਾਂ ਮਿੱਠਾ ਮੁੱਠਾ ਚੱਕ ਕੇ ਪਤਾ ਨਹੀਂ ਕਿਵੇਂ ਕੀਤਾ ਕਿਵੇਂ ਗਏ ਨੇ, ਖਿਲਾਰੀ ਜਾਂਦੇ ਸੀ, ਅਸੀਂ ਵੇਖੀ ਜਾਂਦੇ ਆਪ। ਅਤੇ ਪਰ ਸਾਡੇ ਆਲੇ ਤੰਬੂ ਦੇ ਨੇੜੇ ਊਂ ਕੇਰਾਂ ਦੋ ਵਾਰਾਂ ਧੱਕੇ ਮਾਰੇ, ਮੁੜ ਕੇ ਵੜੇ ਨਹੀਂ। ਉਹਨਾਂ ਨੇ ਕਿਹਾ ਵੀ ਤੜਕੇ ਤਾਂ ਫੜ ਹੀ ਲੈਣੇ ਆ, ਅਸੀਂ ਅੰਦਰੋਂ ਨਹੀਂ ਨਿਕਲੇ। ਤੜਕੇ ਮੈਂ 3 ਵਜੇ ਨਿਕਲਿਆ, 4 ਦਾ ਟਾਈਮ ਸੀ ਉਦੋਂ। ਮੈਂ ਨਿਕਲਿਆ, ਮੈਂ ਮੈਦਾਨ ਜਾ ਕੇ ਆ ਕੇ ਮੈਂ ਝਾਕਿਆ ਅਤੇ ਉਹ ਸਾਡੇ ਡਾਕਟਰਾਂ ਸਾਹਮਣੇ ਕਮਰਾ ਸੀ, ਉਹਦੇ 'ਚ ਪੁਲਿਸ ਪਈ ਸੀ। ਉਹ ਮੈਨੂੰ ਆਖਦੇ ਬਾਬਾ ਸਾਨੂੰ ਚਾਹ ਪਿਆ ਦੇ। ਮੈਂ ਯਾਰ ਮੈਂ ਤਾਂ ਵੀ ਡਾਂਗਾ ਮਾਰ ਦਿੰਦਾ, ਤੁਹਾਨੂੰ ਚਾਹ ਪਿਆਈਏ। ਅਗੇ ਬਾਬਾ ਤੁਹਾਡੇ ਪੁੱਤ ਹੈ। ਮੈਂ ਆਖਿਆ ਵੀ ਸਾਡੇ ਪੁੱਤ ਨਹੀਂ ਤੁਸੀਂ ਬਣਦੇ, ਸਾਡੇ ਪੁੱਤ ਬਣੋ ਤਾਂ ਫਿਰ ਗੱਲਾਂ ਕਰੀਆਂ ਸੀ। ਫਿਰ ਇਹ ਸਾਡੇ ਇੱਕ ਵਿੱਚ ਬੰਦਾ ਚਿੱਟੀ ਦਾੜ੍ਹੀ ਵਾਲਾ ਮੇਰੇ ਵਰਗਾ ਹੀ ਸੀ ਉਹ ਵੀ, ਉਹ ਆਂਹਦਾ ਯਾਰ ਕਰ ਦੇ ਦੇ ਚਾਹ ਕਰ ਦੇ। ਮੈਂ ਕਿਹਾ ਆਤੀ ਫੜਾਈ ਨਹੀਂ, ਮੈਂ ਫੜਾਈ ਉਹਨੇ ਹੈ ਜੀ। ਮੈਂ ਕਿਹਾ ਵੀ ਤੁਹਾਡੇ ਨੇੜੇ ਅਸੀਂ ਨਹੀਂ, ਸਾਡਾ ਹੀ ਖਾ ਕੇ ਸਾਨੂੰ ਕੁੱਟੀ ਜਾਂਦੇ ਹੋ ਤੁਸੀਂ, ਸਾਡੇ ਪੁੱਤ ਦੀ ਹੈ। ਜਣੇ ਆਹੀ ਗੱਲ ਆਉਂਦੀ ਸੀ ਵੀ ਲੁੱਟ ਲਓ ਇਹਨਾਂ ਨੂੰ ਸਾਰਿਆਂ ਨੂੰ, ਆਹੀ ਗੱਲ ਆਵਾਜ਼ ਆਉਂਦੀ ਸੀ। ਮਾਰਦੇ ਹੀ ਡਾਂਗਾ ਤੰਬੂ 'ਚ, ਸਾਡੇ ਵੀ ਮਾਰੀ ਅਸੀਂ ਡਾਂਗਾਂ ਡੂੰਗਾਂ ਹੀ ਮਾਰੀਆਂ 12 'ਚ, ਪਰ ਦੋ ਘਰਾਂ ਮਾਰੀਆਂ, ਫਿਰ ਮੁੜ ਕੇ ਨਹੀਂ ਮਾਰੀਆਂ। ਫਿਰ ਅਸੀਂ ਤੜਕੇ
ਲੁੱਟਣ ਵੱਲ ਵੱਧ ਧਿਆਨ ਸੀ ਹੈ ਉਹਨਾਂ ਦਾ।
ਲੁੱਟਣ ਵੱਲ ਨਹੀਂ ਬਾਹਲਾ ਧਿਆਨ ਸੀ ਪੁਲਿਸ ਦਾ, ਐਂ ਆਖਦੇ ਸੀ ਵੀ ਅਸੀਂ ਲੁੱਟ ਲਈਏ ਇਹਨਾਂ ਨੂੰ, ਵੀ ਉਹ ਤਾਂ ਆਖਦੇ ਇਹਨਾਂ ਵੀ ਮੈਂ ਕਿਹਾ ਇਹ ਭੰਨਣਗੇ ਹੁਣ ਆਪਾਂ ਨੂੰ ਸਿੱਟਣਗੇ। ਮੈਂ ਕਿਹਾ ਤੁਸੀਂ ਆਪ ਤੇ ਨਾ ਖੜ੍ਹੇ ਰਹੋ, ਕੁਛ ਨਹੀਂ ਹੁੰਦਾ ਗਾ, ਆਪਾਂ ਟਰਾਲੀ ਦੇ ਨਾਲ ਲਾ ਕੇ ਖੜ੍ਹ ਜਾਓ, ਜੇ ਬਾਹਲਾ ਕਰਨਗੇ ਫਿਰ ਫੜ ਹੀ ਲੈਣਗੇ, ਹੋਰ ਕੀ ਕਰ ਦੇਣਗੇ ਆਪਾਂ ਨੂੰ।
ਤੁਹਾਨੂੰ ਬਈ ਫਿਰ ਕਿੰਨਾ ਚਿਰ ਉੱਥੇ ਲੈ ਕੇ ਤੁਰੇ ਫਿਰਦੇ ਰਹੇ?
ਮੈਨੂੰ ਪਹਿਲਾਂ ਤਾਂ ਪੂਰੀ ਰਾਤ ਇਹ ਐਂ ਲਈ ਫਿਰਦੇ ਰਹੇ ਜਿਪਸੀ 'ਤੇ। ਦਿਮਾਗੀ ਤੌਰ 'ਤੇ ਬੰਦੇ ਨੂੰ ਬਹੁਤ ਜ਼ਿਆਦਾ ਟੌਰਚਰ ਕਰਦੇ ਆ, ਸਵਾਲ ਪੁੱਛਣੇ, ਸਵਾਲ 'ਚ ਉਲਝਾਉਣਾ ਬੰਦੇ ਨੂੰ। ਪਰ ਮੈਂ ਤਾਂ ਉਸ ਅਕਾਲ ਪੁਰਖ 'ਤੇ ਛੱਡਿਆ ਸੀਗਾ, ਤਾਂ ਇਹਨਾਂ ਨੂੰ ਜੋ ਵੀ ਇਹ ਮੇਰੇ ਨਾਲ ਗੱਲ ਕਰਦੇ ਸੀਗੇ ਉਹ ਅਕਾਲ ਪੁਰਖ ਹੀ ਜਵਾਬ ਦਿੰਦਾ ਸੀ।
ਆਪਾਂ ਇਹਨਾਂ ਨੂੰ ਕੋਈ ਜਵਾਬ ਨਹੀਂ ਦਿੱਤਾ। ਤਾਂ ਮੈਂ ਤਾਂ ਇਹਨਾਂ ਨੂੰ ਇਹੀ ਗੱਲ ਕਹੀ ਸੀ ਵੀ ਜਿਹੜਾ ਦੇਖੋ ਅੱਜ ਤੱਕ ਅਬਦਾਲੀ ਆਇਆ, ਚਾਹੇ ਜ਼ਕਰੀਆ ਖਾਨ ਵਰਗੇ ਆਏ ਆ, ਮੂਧੇ ਮੂੰਹ ਗਏ ਆ ਪੰਜਾਬ ਦੇ ਵਿੱਚੋਂ, ਤਾਂ ਪੰਜਾਬ ਦੇ ਲੋਕਾਂ ਦੇ ਉੱਪਰ ਜਿਹੜਾ ਇਹ ਸਰਕਾਰ ਨੇ ਤਸੱਦਦ ਕੀਤਾ, ਇਹਦਾ ਜਵਾਬ ਅਕਾਲ ਪੁਰਖ ਦੇਊਗਾ। ਕਿਉਂਕਿ ਜਿਹੜੇ ਲੋਕਾਂ ਨੇ bhagwant mann ਨੂੰ ਬਣਾਇਆ ਸੀ, ਇਸ ਕੁਰਸੀ 'ਤੇ ਬਿਠਾਏ, ਵੇਖੋ ਤੁਸੀਂ ਜਦੋਂ ਐਸੀ ਕੋਈ ਸਰਕਾਰ ਨਹੀਂ ਹੋਈ ਵੀ ਸਾਰੀਆਂ ਹੀ ਸੀਟਾਂ ਲੈ ਜੇ, ਹੈ ਨਾ। ਇਹਦੇ ਜਿਹੜੇ ਅਨਪੜ੍ਹ ਬੰਦੇ ਸੀ, ਜਿਨ੍ਹਾਂ ਨੂੰ ਪਤਾ ਹੀ ਨਹੀਂ ਸੀਗਾ ਗਾ, ਜਿਹੜੇ ਮੰਨ ਲਓ ਵੀ ਕਟਿੰਗ ਕਰਦੇ ਕਰਦੇ ਕੋਈ ਮੰਨ ਲਓ ਨੋਰਮਲ ਕੰਮ ਕਰਦਾ ਕਰਦਾ ਆਪਦਾ ਚੱਕ ਕੇ MLA ਬਣਾ ਤਾ, ਤਾਂ ਲੋਕਾਂ ਨੇ ਵੇਖਿਆ ਨਹੀਂ ਗਾ। ਲੋਕਾਂ ਨੇ ਬਸ ਇਹ ਸੋਚਿਆ ਵੀ ਯਾਰ ਦੋ ਸਰਕਾਰਾਂ ਜਿਹੜੀਆਂ ਉਹ ਇੰਨੀਆਂ ਮਾੜੀਆਂ ਸੀਗੀਆਂ ਵੀ bhagwant mann ਚੰਗਾ, ਪਰ ਇਹਨੇ ਸਾਰੀਆਂ ਕਸਰਾਂ ਕੱਢਤੀਆਂ ਜੀ, ਕੋਈ ਕਸਰ ਨਹੀਂ ਛੱਡੀ ਲੋਕਾਂ ਨਾਲ।
ਫਿਰ ਤੁਹਾਨੂੰ ਪਟਿਆਲੇ ਲੈ ਕੇ ਗਏ ਪਹਿਲਾਂ ਕਿ ਕਿੱਥੇ?
ਪਹਿਲਾਂ ਪਟਿਆਲੇ ਲੈ ਕੇ ਗਏ ਜੀ। ਹਾਂਜੀ, ਬਾਕੀ ਮੈਂ ਅੰਦਾਜ਼ਾ ਲਾਉਣਾ ਕਿਉਂਕਿ ਮੈਨੂੰ ਤਾਂ ਪਤਾ ਹੀ ਨਹੀਂ ਸੀ ਲੱਗਦਾ ਜੀ, ਜੇਸੀ ਦੇ ਵਿੱਚੋਂ ਪਿੱਛੋਂ ਬੰਦ ਸੀ, ਸਿੱਧਾ ਹਵਾਲਾਤ 'ਚ ਹੀ ਲਿਜਾਂਦੇ ਸੀ। ਹਾਂਜੀ, ਅਤੇ ਅੰਦਾਜ਼ਾ ਮੈਂ ਲਾਇਆ ਵੀ ਪਹਿਲਾਂ ਇਹ ਪਟਿਆਲੇ ਲੈ ਕੇ ਗਏ ਆ, ਫਿਰ ਸੰਗਰੂਰ ਆ, ਉਸ ਤੋਂ ਬਾਅਦ ਇਹ ਫਿਰ ਖਨੌਰੀ ਲੈ ਕੇ ਆਏ ਆ। ਤਾਂ ਖਨੌਰੀ ਮੇਰੀ ਟੀਮ ਅੱਗੇ ਬੈਠੀ ਸੀ, ਉਹਨਾਂ ਨੇ ਛਡਾ ਲਿਆ ਜੀ।
ਉਹਨਾਂ ਨੇ ਛਡਾ ਲਿਆ ਤੁਹਾਨੂੰ। ਪਰ ਤੁਸੀਂ ਤਾਂ ਉੱਥੇ ਦਵਾਈਆਂ ਵਾਲੇ ਪਾਸੇ ਵੀ ਸੀਗੇ ਨਾ, ਤੁਸੀਂ ਤਾਂ ਡਾਕਟਰ ਸਵੈਮਾਨ ਦੀ ਟੀਮ ਦੇ ਵਿੱਚ ਸੀਗੇ, ਤੁਸੀਂ ਉੱਧਰ ਦਵਾਈਆਂ ਵੀ ਵੰਡ ਰਹੇ ਸੀ, ਉਹਨਾਂ ਦਾ ਵੀ ਬੁਰਾ ਹਾਲ ਕਰਿਆ ਉਹਨਾਂ ਨੇ, ਦਵਾਈਆਂ ਦਾ ਵੀ ਕੁਛ ਵੀ ਨਹੀਂ ਛੱਡੀ ਉੱਥੇ ਕੋਈ।
ਇਹਨਾਂ ਨੇ ਦੇਖੋ ਜੀ, ਸਾਡਾ ਜਿਹੜਾ ਕੰਮ ਆ, ਸਾਡਾ ਕੰਮ ਹੈ ਸੇਵਾ ਕਰਨਾ। ਡਾਕਟਰ ਸਵੈਮਾਨ ਦੀ ਟੀਮ ਦੇ ਵਿੱਚ ਮੈਂ ਤਾਂ ਇਹ ਸੋਚਦਾ ਗਾ ਵੀ ਡਾਕਟਰ ਸਵੈਮਾਨ ਕਿਹੋ ਜਿਹਾ ਬੰਦਾ ਯਾਰ। ਪਹਿਲੇ ਅੰਦੋਲਨ ਦੇ ਵਿੱਚ ਕਿੰਨੀਆਂ ਡਾਂਗਾਂ ਪਈਆਂ ਟੀਮ ਦੇ, ਤਾਂ ਕਿੰਨੇ ਡਾਕਟਰ ਦੇ ਟਵਿੱਟਰ ਵੀ ਬੰਦ ਕਰ ਦਿੱਤੇ ਗਏ, ਕੀ ਕੁਛ ਨਹੀਂ ਡਾਕਟਰ ਦੇ ਨਾਲ ਹੋਇਆ। ਤਾਂ ਫਿਰ ਜਦੋਂ ਅੰਦੋਲਨ ਹੋਇਆ ਦੁਬਾਰਾ ਇਹ ਡੱਲੇਵਾਲ ਸਾਹਿਬ ਨੇ ਕੀਤਾ, ਤਾਂ ਇੱਥੇ ਫਿਰ ਡਾਕਟਰ ਨੇ ਸੇਵਾਵਾਂ ਦਿੱਤੀਆਂ। ਇੱਥੇ ਵੀ ਜਦੋਂ ਸ਼ੁਭਕਰਨ ਸਿੰਘ ਵੱਲੋਂ ਦੀ ਸ਼ਹੀਦੀ ਹੁੰਦੀ ਆ, ਤਾਂ ਉਸ ਟਾਈਮ ਵੀ ਡਾਕਟਰ ਅਵਤਾਰ ਸਿੰਘ, ਅੰਮ੍ਰਿਤਪਾਲ ਬੁੱਟਰ ਵਰਗੇ ਤਾਂ ਸਾਰੇ ਬੰਦਿਆਂ ਨੇ ਆਪਦੇ ਸਰੀਰ 'ਤੇ ਝੱਲੀਆਂ ਉਹ ਡਾਂਗਾਂ ਜਿਹੜੀਆਂ। ਅੰਮ੍ਰਿਤਪਾਲ ਦੀ ਬਾਂਹ ਤੋੜ ਦਿੱਤੀ ਗਈ ਉਸ ਟਾਈਮ, ਸਾਡੀ ਗੱਡੀ ਪੂਰੀ ਭੰਨ ਦਿੱਤੀ ਗਈ। ਤਾਂ ਉਹਨਾਂ ਨੇ ਗੱਡੀ ਭੰਨ ਕੇ ਇਹ ਗੱਲ ਆਖੀ ਆ ਕਿ ਇੱਥੇ ਤੁਸੀਂ ਗੰਦ ਪਾਇਆ, ਜੇ ਗਾਂਹ ਨੂੰ ਤੁਹਾਡਾ ਇੱਥੇ ਮੈਡੀਕਲ ਲੱਗ ਗਿਆ ਤਾਂ ਇਸ ਤੋਂ ਵੀ ਭੈੜਾ ਹਾਲ ਤੁਹਾਡਾ ਹੋਊਗਾ। ਪਰ ਟੀਮ ਸਾਡੀ ਕਿਤੇ ਨਹੀਂ ਗਈ, ਉੱਥੇ ਹੀ ਰਹੀ ਆ। ਪਰ
ਆਪਾਂ ਮੈਂ ਉਸ ਦਿਨ ਉੱਥੇ ਹੀ ਸੀਗਾ, ਦੇਖਿਆ ਸਾਰਿਆਂ ਦੇ ਹੀ ਆਪਣੇ ਅਵਤਾਰ ਸਿੰਘ ਦੇ, ਜਿਵੇਂ ਅੰਮ੍ਰਿਤਪਾਲ ਦੇ ਤੁਸੀਂ ਦੱਸਿਆ ਕਿੰਨੀਆਂ ਜ਼ਿਆਦਾ ਸੱਟਾਂ ਸੀਗੀਆਂ ਇਹਨਾਂ ਦੇ ਵੀ ਹਰ ਚੀਜ਼ ਬੀਤੀ ਹੈ।
ਇਹਨਾਂ ਨੇ ਦੇਖੋ ਜਿਹੜੀਆਂ ਚੀਜ਼ਾਂ, ਜਿਹੜਾ ਅਸਲਾ, ਜਿਹੜਾ ਬਰੂਦ ਇਹਨਾਂ ਨੇ ਕਿਸਾਨਾਂ 'ਤੇ ਵਰਤਿਆ, ਮੈਨੂੰ ਨਹੀਂ ਲੱਗਦਾ ਵੀ ਕਿਸੇ ਹੋਰ ਕੰਟਰੀ 'ਤੇ ਵਰਤਿਆ ਹੋਊਗਾ। ਪਾਕਿਸਤਾਨ 'ਤੇ ਕਹਿੰਦੇ ਆ ਸਾਡੀ ਪਾਕਿਸਤਾਨ ਨਾਲ ਦੁਸ਼ਮਣੀ ਹੈ, ਮੈਨੂੰ ਲੱਗਦੀ ਵੀ ਉਹਨਾਂ 'ਤੇ ਵੀ ਨਹੀਂ ਉਹ ਚੀਜ਼ਾਂ ਵਰਤੀਆਂ ਜਿਹੜੀਆਂ ਕਿਸਾਨਾਂ 'ਤੇ ਵਰਤੀਆਂ। ਕਿਉਂ ਉੱਧਰ ਤਾਂ ਅਸੀਂ ਦੇਖਦੇ ਹਾਂ ਵੀ ਉੱਥੇ ਤਾਰ ਲੱਗੀ ਆ, ਪਰ ਇੱਧਰ ਅਸੀਂ ਇਹ ਵੀ ਦੇਖ ਲਿਆ ਵੀ ਕਿੱਲ ਵੀ ਲੱਗੇ ਸੀਗੇ ਲੋਹੇ ਦੇ।
ਹੈਂ, ਇੱਥੇ ਮਿਲਟਰੀ ਨੇ ਗੋਲੀ ਵੀ ਚਲਾਤੀ, ਇੱਥੇ ਕੰਧਾਂ ਵੀ ਸੀਮੈਂਟ ਦੀਆਂ ਕੱਢਤੀਆਂ, ਅਸੀਂ ਆਪਣੇ ਦੇਸ਼ ਵਿੱਚ ਸਾਡਾ ਆਹ ਹਾਲ ਕੀਤਾ ਜਾਂਦਾ। ਤਾਂ ਉਹ ਇੰਨਾ ਕੁਛ ਜਿਹੜਾ ਮੰਨ ਲਓ ਵੀ ਡਾਕਟਰ ਨੇ ਝੱਲਣ ਦੇ ਬਾਵਜੂਦ ਵੀ ਆਪਣੀ ਟੀਮ ਉੱਥੇ ਡਟੀ ਰਹੀ ਆ। ਤਾਂ ਮੈਂ ਉਸ ਟੀਮ ਦੇ ਵਿੱਚ ਸੇਵਾ ਕਰਦਾ ਸੀ, ਤਾਂ ਮੇਰੀ ਮਹਾਰਾਜ ਕੋਲ ਵੀ ਡਿਊਟੀ ਲੱਗੀ ਸੀ। ਤਾਂ ਜਿਹੜੀਆਂ ਵੀ ਨੁਕਸਾਨ ਆ ਉਹ ਸਾਡੀ ਟੀਮ ਦਾ ਘੱਟੋ ਘੱਟ ਮੇਰਾ ਖਿਆਲ ਆ ਵੀ ਅੱਜ ਇਸ ਅੰਦੋਲਨ ਦੇ ਵਿੱਚ ਜਿਹੜਾ ਲੱਖਾਂ ਰੁਪਈਏ ਦਾ ਨੁਕਸਾਨ ਹੋ ਗਿਆ, ਲੱਖਾਂ ਰੁਪਈਏ ਦੀਆਂ ਦਵਾਈਆਂ ਨੇ ਰੋੜ ਦਿੱਤੀਆਂ ਸਾਡੀਆਂ, ਤੰਬੂ ਸਾਡਾ ਉਹ ਭੰਨ ਦਿੱਤਾ ਗਿਆ ਗਾ। ਤਾਂ ਦੇਖੋ ਜੀ, ਜਿਹੜੀ ਸੇਵਾ ਤਾਂ ਚਾਹੇ ਪੁਲਿਸ ਵਾਲੇ ਆ, ਜੇ ਜਿਨ੍ਹਾਂ ਪੁਲਿਸਾਂ ਨੇ ਡਾਂਗਾਂ ਮਾਰੀਆਂ ਉਹਨਾਂ ਨੂੰ ਵੀ ਦਵਾਈਆਂ ਦਿੰਦੇ ਰਹੇ ਹਾਂ ਅਸੀਂ।
ਉੱਥੇ ਪਿੰਡ ਦੀ ਵੀ ਗੱਲ ਜਿਵੇਂ ਤੁਸੀਂ ਸੁਣਾਈ ਸੀ, ਪਿੰਡ ਵਾਲੇ ਟਰਾਲੀ ਲੈ ਕੇ ਲੰਗਰ ਲੈ ਕੇ ਆਉਂਦੇ ਸੀਗੇ, ਉਹਨਾਂ ਨੇ ਅਗਲੇ ਦਿਨ ਫਿਰ ਲੰਗਰ ਵੀ ਨਹੀਂ ਗਾਂਹ ਜਾਣ ਦਿੱਤਾ, ਉਲਟਾ ਪੁਲਿਸ ਕਹਿੰਦੀ ਫਿਰ ਸਾਨੂੰ ਖਵਾਓ। ਉਹ ਕੀ ਸੀ?
ਉਹ ਵੀ ਲੰਗਰ ਇਹਨਾਂ ਨੂੰ ਤਾਂ ਵੀ ਇਹਨਾਂ ਨੂੰ ਲੰਗਰ ਨਾ ਦਿਓ ਤੇ ਲੰਗਰ ਸਾਨੂੰ ਖਵਾਓ। ਉਹ ਆਖਦੇ ਵੀ ਅਸੀਂ ਤੁਹਾਨੂੰ ਨਹੀਂ ਖਵਾਉਂਦੇ ਲੰਗਰ। ਇਹ ਗੱਲ ਵੀ ਹੋਈ। ਫਿਰ ਜਿਹੜਾ ਮੁੰਡਾ ਤੁਸੀਂ ਅੰਮ੍ਰਿਤਪਾਲ ਦੀ ਗੱਲ ਕਰਦੇ ਹੋ, ਦੂਰੀ ਯਾਰ ਫਿਰ ਮੈਨੂੰ ਕਰਨੀ ਪੈ ਗਈ। ਉਹ ਅੰਮ੍ਰਿਤਪਾਲ ਦੇ ਮੇਰੇ ਕੋਲ ਗਿਆ, ਉਹ ਮੈਨੂੰ ਆਂਹਦਾ ਮੈਂ ਚਾਹ ਚੂਹ ਮੇਰੇ ਬੰਦੇ ਸੰਭਾਲਦਾ ਸੀ। ਉਹ ਕਿਤੇ ਗਾਂਹ ਮੈਂ ਮੈਡੀਕਲ 'ਚ ਜਾਇਆ, ਮੈਂ ਮੈਡੀਕਲ 'ਚ ਆਇਆ ਤੇ ਉਹਦੇ ਵੀ ਡਾਂਗਾਂ ਮਾਰੀਆਂ ਉਹਨਾਂ ਨੇ ਸਾਡੇ ਬੰਦੇ ਦੇ, ਸਵਾਈਮਾਨ ਦੀ ਟੀਮ ਦੇ। ਤੇ ਮੁੜ ਕੇ ਉਹਨੇ ਮੈਨੂੰ ਆਇਆ ਕਿ ਬੇਟਾ ਮੇਰੇ ਵੀ ਡਾਂਗਾਂ ਮਾਰ ਗਏ। ਮੈਂ ਕੋਈ ਗੱਲ ਨਹੀਂ। ਫਿਰ ਮੈਂ ਇਹਨਾਂ ਨੂੰ ਆਖਿਆ, ਮੈਂ ਹੁਣ ਤੁਸੀਂ ਦੱਸੋ ਕਿਵੇਂ ਕਰਨੀ ਹੈ। ਇਹ ਆਖਦੇ ਹੁਣ ਆਪਾਂ ਪਿੰਡ ਨੂੰ ਚੱਲ ਵੜੀਏ। ਤੇ ਊਂ ਤਾਂ ਇਹ ਦਰਸ਼ ਪਏ ਸਾਡੇ ਕੋਲ ਜਿਹੜੇ 9 ਵਜੇ ਗਿਆ, ਇਹ ਝੋਲਾ ਚੱਕਣ ਗਿਆ ਸੀ, ਲਗਾਏ ਸੀ ਪੁਲਿਸ ਵਾਲੇ ਨੂੰ। ਤੇ ਇਹਨੂੰ ਝੋਲਾ ਵੀ ਮੈਨੂੰ ਲੱਗਦਾ ਪੈਸੇ ਪੂਸੇ ਫੜਨੇ ਝੋਲੇ 'ਚੋਂ ਫੜ ਲਏ ਤੋਂ। ਤੇ ਹੋ ਸਕਦਾ ਜੇ ਉਹ ਪੁਲਿਸ ਸਾਡੇ ਅੰਦਰ ਵੜ ਜਾਂਦੀ ਨਾ, ਸਾਡੇ ਵੀ ਪੈਸੇ ਜਾਂਦੇ ਉਹਦੇ, ਇਹ ਵੀ ਗੱਲ ਸੀਗੀ। ਪਰ ਸਾਡੇ ਨਾਲ ਮਹਾਰਾਜ ਨੇ ਮਿਹਰ ਹੀ ਰੱਖੀ, ਇਹਦੇ ਇਹਦੇ ਇਕੱਲੇ ਦੇ ਗਏ ਅਸੀਂ ਆਪਦੇ ਸਮਾਜ।
ਤੁਹਾਡੀ ਤਾਂ ਬਾਈ ਜੀ ਟਰਾਲੀ ਪਿੰਡ ਦੀ ਮਿਲ ਗਈ ਸੀ ਹਨਾ ਖੁੱਲੇ 'ਚ?
ਹਾਂ, ਟਰਾਲੀ ਮਿਲ ਗਈ ਸਾਡੀ।
ਇਹ ਵੀ ਚੰਗੀ ਗੱਲ ਆ, ਬਹੁਤ ਪਿੰਡਾਂ ਨੂੰ ਤਾਂ ਨਹੀਂ ਮਿਲੀ।
ਨਹੀਂ ਮਿਲੀਆਂ, ਬੁੱਢੀ ਮਾਰ ਵਾਲਿਆਂ ਦਾ 2 ਟਰਾਲੇ ਤੇ ਇੱਕ ਟਰੈਕਟਰ 735 ਨੀਲਾ ਨਹੀਂ ਤੇ।
ਤਾਂ ਇਹਨਾਂ ਦੇ ਤਾਂ ਬੰਦੇ ਕਹਿੰਦੇ ਵੀ ਜੇ ਗੌਰਮੈਂਟ, ਇੱਕ ਇਹਨਾਂ ਦੇ MLA ਨੂੰ ਸਵਾਲ ਪੁੱਛਿਆ, ਉਹ ਮੁੰਡਾ ਜਿਹੜਾ ਮੋਬਾਇਲ ਠੀਕ ਕਰਦਾ ਹੁੰਦਾ ਸੀ ਪਹਿਲਾਂ, ਭਦੌੜ ਵਾਲਾ MLA, ਉਹ ਕਹਿੰਦਾ ਵੀ ਜੇ ਸਰਕਾਰ ਇੰਨੀਆਂ ਕੁ ਗੱਲਾਂ ਦੀ ਜਾਂਚ ਕਰਨ ਲੱਗ ਜੇ ਫਿਰ ਤਾਂ ਸਰ ਗਿਆ।
ਤੇ ਟਰਾਲੀਆਂ ਤਾਂ ਇਹ ਬਈ ਜਦੋਂ ਲੋਕਾਂ ਨੇ ਕੰਮ ਆ ਤੇ ਲੋਕਾਂ ਦੀਆਂ ਟਰਾਲੀਆਂ ਦੇਣੀਆਂ ਚਾਹੀਦੀਆਂ ਇਹਨਾਂ ਨੂੰ। ਜਦੋਂ ਇਹਨਾਂ ਨੇ ਖਿਲਾਰ ਪਾਇਆ, ਆਪਾਂ ਕਿਹੜਾ ਪਾਇਆ? ਆਪਾਂ ਤਾਂ ਬੈਠੇ ਸਾਂ ਮੌਜ ਨਾਲ। ਆਪਾਂ ਨੂੰ ਇਹ ਗੱਲ ਆਦੇ ਵੀ ਤੁਹਾਨੂੰ 2 ਦਿਨ ਦਿੱਤੇ ਜਾਂ ਇੱਕ ਦਿਨ ਦਿੱਤਾ ਵੀ ਆਪਦਾ ਸਮਾਨ ਇਕੱਠਾ ਕਰ ਲਓ, ਤੇ ਲੋਕ ਆਪਦਾ ਕਰ ਲੈਂਦੇ।
ਸਾਡੇ ਨਾਲ ਗੱਲਬਾਤ ਬਈ, ਸਾਰਿਆਂ ਦਾ ਧੰਨਵਾਦ ਤੁਹਾਡਾ, ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ।